ਹਾਏ ਨੀ ਅੰਮੀਏ, ਤੇਰੇ ਬਿਨਾਂ ਤਾਂ ਸਾਰਾ ਟੱਬਰ ਹੀ ਰੁਲ ਗਿਆ, ਤੇਰੇ ਬਿਨਾਂ ਸਾਰਾ ਘਰ ਸੁੰਨਾ ਸੁੰਨਾ ਹੋ ਗਿਆ, ਤੇਰੇ ਬਿਨਾਂ ਨਹੀਂ ਜੀ ਲੱਗਦਾ ਮਾਂ। ਤੂੰ ਹੀ ਵਾਪਸ ਆ ਜਾ, ਦਰ ਦਰ ਦੀਆਂ ਠੋਕਰਾਂ ਖਾਣ ਲੱਗ ਗਈ ਤੇਰੀ ਧੀ। ਕਿੱਥੇ ਜਾਵਾਂ ਤੂੰ ਹੀ ਦੱਸ। ਜਦੋਂ ਸਾਡੇ ਨਾਲ ਹੁੰਦੀ ਨਾ ਤਾਂ ਜਾ ਦਿਨ ਨਾ ਆਉਂਦੇ ਸਾਡੇ ਤੇ ਮਾਂ। ਚਾਚਾ ਸਤਿ ਸ਼੍ਰੀ ਅਕਾਲ।
ਨੇਹਾ, ਤੂੰ ਅੱਜ ਤੈਨੂੰ ਘਰ ਦਿਸ ਗਿਆ?
ਕਿਉਂ ਚਾਚਾ, ਕੀ ਹੋ ਗਿਆ?
ਜੇ ਕੋਈ ਤੁਸੀਂ ਪਤਾ ਸਤਾ ਲਹੋ ਤਾਂ ਹੀ ਤੁਹਾਨੂੰ ਪਤਾ ਲੱਗੇ, ਤੁਸੀਂ ਤਾਂ ਮੁੜ ਕੇ ਕੋਈ ਪਤਾ ਹੀ ਨਹੀਂ ਲਿਆ ਕਿਸੇ ਗੱਲਬਾਤ ਦਾ ਵੀ ਕੀ ਹੋਈ ਜਾਂਦਾ ਹੈ।
ਪਤਾ ਸਤਾ ਚਾਚਾ, ਗੱਲ ਕੀ ਹੋਈ ਹੈ ਮੈਨੂੰ ਗੱਲ ਤਾਂ ਦੱਸ।
ਅੱਜ ਕਿਵੇਂ ਆਈ ਹੈ ਤੂੰ ਨੇਹਾ? ਜਦੋਂ ਆਉਣਾ ਸੀ ਉਦੋਂ ਤਾਂ ਤੂੰ ਆਈ ਨਹੀਂ।
ਕਦੋਂ ਆਉਣਾ ਸੀ ਚਾਚਾ ਮੈਂ?
ਜਦੋਂ ਉਹ ਮਾੜੇ ਕਰਮਾਂ ਵਾਲੇ ਜਹਾਨ ਤੋਂ ਤੁਰ ਗਿਆ।
ਜਹਾਨ ਤੋਂ ਤੁਰ ਗਿਆ? ਕੌਣ ਚਾਚਾ?
ਤੇਰੇ ਤਾਏ ਦਾ ਪੁੱਤ ਮੰਗਾ, ਹੋਰ ਕੌਣ?
ਮੰਗਾ?
ਹਾਂ, ਮੰਗਾ।
ਕੀ ਹੋਇਆ ਮੰਗੇ ਨੂੰ? ਨ- ਨਾਲੇ ਕਿੱਥੇ ਆ ਉਹ?
ਉਹ ਤਾਂ ਉੱਥੇ ਵਗ ਗਿਆ ਜਿੱਥੋਂ ਕੋਈ ਮੁੜ ਕੇ ਆਉਂਦਾ ਹੀ ਨਹੀਂ, ਉੱਥੇ ਵਗ ਗਿਆ ਉਹ ਤਾਂ।
ਹਾਏ ਮੈਂ ਮਰ ਗਈ ਚਾਚਾ, ਇਹ ਕੀ ਬਣ ਗਿਆ? ਪਰ ਇਹ ਸਭ ਹੋਇਆ ਕਿਵੇਂ ਆ?
ਇਹ ਜਿਹੜੀਆਂ ਤੁਹਾਡੀਆਂ ਗਲਤ ਫਹਿਮੀਆਂ ਸੀ ਤਾਂ ਹੋਇਆ।
ਨਹੀਂ ਚਾਚਾ, ਮੈਨੂੰ ਪਤਾ ਹੈ ਜੋ ਸਹੀ ਸੀ। ਤੈਨੂੰ ਪਤਾ ਚਾਚਾ, ਜੇ ਅੱਜ ਮੇਰਾ ਬਾਪੂ ਮੰਜੇ ਤੇ ਪਿਆ ਨਾ ਤਾਂ ਮੰਗੇ ਕਰਕੇ ਆ।
ਨਹੀਂ ਨਹੀਂ, ਇਹ ਤੁਹਾਨੂੰ ਗਲਤ ਫਹਿਮੀ ਹੈ ਵੀ ਮੰਗੇ ਕਰਕੇ ਪਿਆ। ਇਹ ਕੋਈ ਬੰਦਾ ਹੋਰ ਹੈ, ਮੰਗਾ ਨਹੀਂ ਹੈ ਵਿੱਚ ਇਸ ਗੱਲ ਦੇ।
ਪਰ ਚਾਚਾ, ਇਹ ਗੱਲ ਤੂੰ ਕਿਵੇਂ ਕਹਿ ਸਕਦਾ ਹੈ?
ਮੈਂ ਐਂ ਕਹਿ ਸਕਦਾ, ਜਿਹੜੇ ਟਾਈਮ ਲੜਾਈ ਹੋਈ ਹੈ ਤੁਹਾਡੇ, ਮੰਗਾ ਤਾਂ ਮੇਰੇ ਕੋਲੇ ਬੈਠਾ ਸੀ।
ਹਾਏ ਚਾਚਾ, ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ, ਮੈਂ ਆਪਦੇ ਭਰਾ ਨੂੰ ਗਲਤ ਸਮਝਦੀ ਰਹੀ।
ਹੁਣ ਕੋਈ ਰੋਣ ਦਾ ਫਾਇਦਾ ਨਹੀਂ, ਇਹ ਟਾਈਮ ਟੱਪ ਗਿਆ, ਹੁਣ ਕੋਈ ਫਾਇਦਾ ਨਹੀਂ ਹੁਣ ਰੋਣ ਦਾ। ਜਿਹੜਾ ਤੁਹਾਡਾ ਪਿਆਰ ਕਰਨ ਦਾ ਟਾਈਮ ਸੀ, ਸਮਝਣ ਦਾ ਟਾਈਮ ਸੀ, ਉਹ ਟਾਈਮ ਤਾਂ ਤੁਸੀਂ ਸਮਝੇ ਨਹੀਂ। ਉਹ ਸਾਰੀਆਂ ਗੱਲਾਂ ਆਪਦੇ ਅੰਦਰ ਹੀ ਲੈ ਕੇ ਵਗ ਗਏ।
ਚਾਚਾ, ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਇਹ ਸੀ ਇਹ ਜਿਹੜਾ ਵੀ ਕੁਝ ਹੋਈ ਜਾਂਦਾ ਨਾ ਇਹ ਮੰਗਾ ਕਰਾਈ ਜਾਂਦਾ। ਪਰ ਚਾਚਾ, ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ।
ਇਹ ਇਹ ਗਲਤੀਆਂ ਤਾਂ ਹੋਈਆਂ, ਤੁਸੀਂ ਕੁਛ ਵੀ ਕਿਸੇ ਨੇ ਸਮਝੀ ਨਹੀਂ ਇਹ ਗੱਲ। ਜੇ ਇਹ ਗੱਲ ਸਮਝਦੇ ਤਾਂ ਇਹ ਦਿਨ ਕਿਉਂ ਦੇਖਣੇ ਪੈਂਦੇ ਹੈਂ? ਇਹ ਜਦੋਂ ਉਹਨੂੰ ਤਰਨੇ ਮਿਹਣੇ ਵੱਜੇ ਤਾਂ ਉਹ ਜਾ ਕੇ ਨਾ ਉਹਨੇ ਮਤ ਖੇਤ ਵਿੱਚ ਫਾਹਾ ਲੈ ਲਿਆ।
ਚਾਚਾ, ਇਹ ਕਿਵੇਂ ਹੋ ਸਕਦਾ ਹੈ? ਮੇਰਾ ਭਰਾ ਐਡਾ ਵੀ ਉਹ ਨਹੀਂ ਸੀਗਾ ਵੀ ਉਹ ਆਪਦੇ ਹੱਥੀਂ ਆਪ ਨੂੰ ਮਾਰ ਲੂਗਾ। ਚਾਚਾ, ਤੂੰ ਆਪ ਦੇਖਿਆ, ਮੈਨੂੰ ਦੱਸ।
ਮੈਂ ਇਕੱਲੇ ਨਹੀਂ ਦੇਖਿਆ, ਸਾਰੇ ਪਿੰਡ ਨੇ ਦੇਖਿਆ ਉਹ।
ਹਾਏ ਚਾਚਾ, ਹਾਏ, ਮੈਂ ਆਪਦੇ ਭਰਾ ਦੀਆਂ ਚੰਗਿਆਈਆਂ ਹੀ ਨਹੀਂ ਦੇਖ ਸਕੀ ਚਾਚਾ।
ਉਹ ਉਹ ਇੱਕ ਸੱਚਾ ਸੱਚਾ ਸੁੱਚਾ ਇਨਸਾਨ ਸੀ ਜਿਹੜਾ ਤੁਸੀਂ ਉਹਨੂੰ ਸਮਝ ਹੀ ਨਹੀਂ ਸਕੇ। ਇੱਕ ਹੋਰ ਦੇਖ, ਤੁਹਾਡੇ ਵਾਸਤੇ ਵੱਡਾ ਕੰਮ ਕਰਕੇ ਗਿਆ ਉਹ। ਜਦੋਂ ਅਲਮਾਰੀ ਖੋਲ੍ਹੀ ਤੇ ਸਾਰੀ ਵਸੀਅਤ ਕਹਿੰਦਾ ਨੇਹਾ ਦੇ ਨਾਂ ਹੈ, ਮੇਰੀ ਭੈਣ ਦੇ ਨਾਂ ਹੈ, ਤੁਹਾਡੇ ਨਾਲ ਕਰ ਗਿਆ ਉਹ।
ਚਾਚਾ, ਮੈਂ ਇੰਨੇ ਵੱਡੇ ਵਹਿਮ 'ਚ ਸੀ, ਮੈਨੂੰ ਤਾਂ ਇਹ ਸੀ ਜਿਹੜੀ ਸਾਡੇ ਹਿੱਸੇ ਜ਼ਮੀਨ ਆਉਂਦੀ ਹੈ ਨਾ ਉਹ ਵੀ ਮੰਗਾ ਲੈਣ ਨੂੰ ਫਿਰਦਾ, ਪਰ ਮੰਗਾ ਜਾਂਦਾ ਜਾਂਦਾ ਵੀ ਸਾਡੇ ਬਾਰੇ ਸੋਚ ਗਿਆ।
ਚੰਗੇ ਇਨਸਾਨਾਂ ਦਾ ਨਾ ਬਾਅਦ 'ਚ ਹੀ ਪਤਾ ਲੱਗਦਾ ਵੀ ਚੰਗਾ ਕੋਈ ਕਿੰਨਾ ਕੁ ਹੈ, ਜਦੋਂ ਉਹ ਦੁਨੀਆ 'ਤੇ ਰਹਿੰਦੇ ਨਹੀਂ। ਤੇ ਹੁਣ ਤੇਰੇ ਪੱਲੇ ਕੀ ਰਹਿ ਗਿਆ? ਰੋਣ ਤੇ ਪਛਤਾਵਾ। ਹੁਣ ਤੇਰੇ ਪੱਲੇ ਕੁਛ ਨਹੀਂ ਹੈ ਹੁਣ।
ਚਾਚਾ, ਮੰਗਾ ਤਾਂ ਮੇਰੇ ਪਿੱਛੇ ਰੱਖੜੀ ਲਈ ਫਿਰਦਾ ਸੀ, ਪਰ ਦੇਖ ਮੇਰੀ ਬਦਨਸੀਬੀ, ਮੈਂ ਤਾਂ ਉਹਦੇ ਰੱਖੜੀ ਵੀ ਨਹੀਂ ਬੰਨੀ ਹੈਗੀ।
ਤੁਹਾਡੀ ਬਦਨਸੀਬੀ ਦੇ ਨਾਲ ਨਾਲ ਤਾਂ ਸਾਡੀ ਵੀ ਬਦਨਸੀਬੀ, ਐਡਾ ਹੀਰੇ ਵਰਗਾ ਪੁੱਤ ਸਾਡੇ ਕੋਲੋਂ ਐਂ ਵਗ ਗਿਆ, ਜਿਹਨੇ ਅੰਦਰੋਂ ਸਾਨੂੰ ਕੁਝ ਦੱਸਿਆ ਹੀ ਨਹੀਂ।
ਚਾਚਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਹੁਣ ਆਪਦੀ ਗਲਤੀ ਦਾ ਪਛਤਾਵਾ ਵੀ ਹੋਈ ਜਾਂਦਾ ਗਾ।
ਹੁਣ ਪਛਤਾਉਣ ਨਾਲ ਕੀ ਬਣਦਾ ਹੈ? ਹੁਣ ਤਾਂ ਕੁਝ ਵੀ ਨਹੀਂ ਬਣਦਾ। ਜਿਹੜਾ ਸਮਝਣ ਦਾ ਟਾਈਮ ਸੀ ਉਹ ਤੁਸੀਂ ਸਾਰਿਆਂ ਨੇ ਖੋਤਾ, ਤੁਸੀਂ ਉਹਨੂੰ ਸਮਝ ਹੀ ਨਹੀਂ ਸਕੇ।
ਨੇਹਾ, ਰੋ ਨਾ। ਇੱਕ ਗੱਲ ਤੂੰ ਹੋਰ ਸੁਣ, ਜਿਹੜਾ ਉਹ ਤਾਣੀਏ ਨਾਲ ਉਹ ਮੁੰਡੇ ਨੇ ਕੰਮ ਕੋਈ ਗਲਤ ਕਰਿਆ ਸੀ ਨਾ, ਉਹ ਸਾਰੀਆਂ ਗੱਲਾਂ ਮੰਗੇ ਨੂੰ ਕਹਿੰਦਾ ਸੀ ਕਿ ਜੇ ਮੰਗੇ ਮੰਗਾ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਇਹਨੂੰ ਪਾੜ ਦਿੰਦਾ ਵਿਚਾਲਿਓਂ। ਇਹ ਗੱਲਾਂ ਸਾਰੀਆਂ ਮੇਰੇ ਨਾਲ ਕਰਕੇ ਫੇਰ ਗਿਆ ਉਹ। ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਉਹ ਖੇਤ ਜਾ ਕੇ ਆਹ ਕੰਮ ਕਰ ਲੂ, ਮੈਂ ਉਹਨੂੰ ਜਾਣ ਹੀ ਨਹੀਂ ਦਿੰਦਾ ਸੀ।
ਚਾਚਾ, ਇਹਦਾ ਮਤਲਬ ਮੰਗੇ ਨੇ ਨਹੀਂ ਕੀਤਾ ਸੀ ਇਹ ਸਭ?
ਨਹੀਂ ਨਹੀਂ ਪੁੱਤ, ਉਹ ਬਿਲਕੁਲ ਬੇਕਸੂਰ ਸੀ, ਸੱਚਾ ਇਨਸਾਨ ਸੀ ਇੱਕ।
ਚਾਚਾ, ਮੈਂ ਆਪਦੇ ਭਰਾ ਲਈ ਨਾ ਆਪਦੇ ਦਿਲ ਦੇ ਵਿੱਚ ਬਹੁਤ ਨਫ਼ਰਤ ਪਾਲ ਰੱਖੀ ਸੀ, ਪਰ ਦੇਖ ਅੱਜ ਜਦੋਂ ਮੇਰਾ ਭਰਾ ਇਸ ਜਹਾਨ ਤੋਂ ਚਲਾ ਗਿਆ ਨਾ, ਅੱਜ ਮੈਨੂੰ ਪਤਾ ਲੱਗਿਆ ਵੀ ਉਹ ਆਪਦੀ ਜਗ੍ਹਾ ਤੇ ਜਮਾਂ ਸਹੀ ਸੀਗਾ।
ਤੁਹਾਨੂੰ ਤਾਂ ਪੁੱਤ ਕੀ ਘਾਟਾ ਪਿਆ, ਸਾਨੂੰ ਵੀ ਬਹੁਤ ਘਾਟਾ ਪੈ ਗਿਆ। ਹੁਣ ਇੱਕ ਗੱਲ ਹੋਰ, ਮੈਂ ਪੁੱਤ ਪਿੰਡ ਆਊਂ, ਤੇਰੇ ਪਿਓ ਦਾ ਵੀ ਪਤਾ ਲੈ ਕੇ ਆਊਂ, ਸਾਰੀ ਗੱਲਬਾਤ ਕਰਕੇ ਆਊਂ ਉਹਦੇ ਨਾਲ। ਰੋਣਾ ਹੁਣ ਜੇ ਹੁਣ ਤਾਂ ਪਛਤਾਏ ਤੋਂ ਕੁਛ ਵੀ ਨਹੀਂ ਬਣਦਾ। ਹੁਣ ਤਾਂ ਉਹਦੀਆਂ ਆਪਣੇ ਕੋਲੇ ਨਾ ਯਾਦਾਂ ਹੀ ਰਹਿ ਗਈਆਂ ਤੇ ਉਹਦੀਆਂ ਯਾਦਾਂ ਯਾਦ ਕਰ ਕਰਕੇ ਨਾਲੇ ਤਾਂ ਰੋਵਾਂਗੇ ਤੇ ਨਾਲੇ ਉਹਨੂੰ ਸ਼ਾਬਾਸ਼ੀ ਕਹਾਂਗੇ ਵੀ ਐਡਾ ਚੰਗਾ ਇਨਸਾਨ ਸੀ।
ਚਾਚਾ, ਇਸ ਸਭ ਦੇ ਵਿੱਚ ਨਾ ਮੇਰੇ ਭਰਾ ਦੀ ਤਾਂ ਕੋਈ ਗਲਤੀ ਨਹੀਂ ਸੀ, ਪਰ ਫਿਰ ਵੀ ਮੈਂ ਨਾ ਆਪਦਾ ਭਾਈ ਗਵਾ ਲਿਆ।
ਸਾਨੂੰ ਚੰਗੀ ਚੀਜ਼ ਗਵਾਚਣ ਤੋਂ ਬਾਅਦ ਹੀ ਸਾਨੂੰ ਸੁਰਤ ਆਉਂਦੀ ਹੈ ਵੀ ਸਾਡਾ ਅਸੀਂ ਕਿੱਡਾ ਵੱਡਾ ਵਿਰਸਾ ਗਮਾ ਲਿਆ, ਕਿੱਡੀ ਵੱਡੀ ਚੰਗੀ ਚੀਜ਼ ਗਮਾ ਲਈ। ਤੇ ਹੁਣ ਤਾਂ ਪੁੱਤਰਾ ਕੁਛ ਨਹੀਂ ਬਣਦਾ। ਇਸੇ ਕਰਕੇ ਤਾਂ ਮੈਂ ਤੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਿਆ ਆਈ ਨਾਲ, ਨਹੀਂ ਧੀਆਂ ਨਾਲ ਕੌਣ ਐ ਕਰਦਾ। ਮੈਂ ਸੋਚਦਾ ਸੀ ਵੀ ਅੱਜ ਆ ਗਈ ਇੱਥੇ, ਪਹਿਲਾਂ ਕੋਈ ਪਤਾ ਨਹੀਂ ਲਿਆ, ਸਤਾ ਨਹੀਂ ਲਿਆ ਹੈ।
ਚੱਲ ਚੰਗਾ ਚਾਚਾ, ਮੈਂ ਹੁਣ ਚੱਲਦੀ ਆਂ, ਤੇ ਜੇ ਟਾਈਮ ਲੱਗਿਆ ਨਾ ਤਾਂ ਘਰੇ ਆ ਕੇ ਜਾਈਂ।
ਮੈਂ ਜ਼ਰੂਰ ਆਊਂਗਾ, ਜ਼ਰੂਰ ਆਊਂਗਾ ਤੇਰੇ ਕੋਲ।
ਚੱਲ ਠੀਕ ਆ ਚਾਚਾ, ਮੈਂ ਚੱਲਦੀ ਆਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਠੀਕ ਹੈ, ਮੈਂ ਇਹਨਾਂ ਨੂੰ ਨਫ਼ਰਤ ਤੋਂ ਬਿਨਾਂ ਹੁਣ ਕੁਛ ਵੀ ਨਹੀਂ ਦੇ ਸਕਿਆ, ਕਿਉਂ ਮੇਰੇ ਵੀ ਦਿਲ 'ਚ ਗੁੱਸਾ ਸੀਗਾ, ਅਸੀਂ ਇੱਕ ਹੀਰੇ ਵਰਗਾ ਪੁੱਤ ਐਂ ਗਮਾ ਲਿਆ।
ਘਰੇ ਚੱਲੇ ਹੋ? ਆਜੋ
ਚਲੋ।
ਚੱਲੀਏ।
ਰੀਤ,
ਹਾਂਜੀ ਬਾਪੂ।
ਪਾਣੀ ਲਿਆਈ ਪੁੱਤ।
ਲਿਆਉਣੀ ਆ। ਲੈ ਬਾਪੂ।
ਨੇਹਾ ਜੀ ਆਈ ਨਹੀਂ? ਹਾਂ।
ਹਾਂਜੀ ਬਾਪੂ, ਕੋਈ ਕੰਮ ਹੋਊਗਾ ਉਹਨਾਂ ਨੂੰ, ਆ ਜਾਣਗੇ ਕੋਈ ਨਾ।
ਬਾਹਲੀ ਲੇਟ ਹੋ ਗਈ ਪੁੱਤ।
ਕੋਈ ਨਾ ਬਾਪੂ, ਆ ਜੂਗੀ।
ਤੂੰ ਰੋਟੀ ਖਾ ਲਈ?
ਨਹੀਂ ਬਾਪੂ, ਮੇਰੇ ਕਿੱਥੇ ਲੰਘਦੀ ਆ ਰੋਟੀ।
ਕਿਉਂ, ਕੀ ਗੱਲ ਹੋ ਗਈ?
ਘਰੇ ਤਾਂ ਆਪਣੇ ਇੰਨਾ ਕੁਛ ਹੋਈ ਜਾਂਦਾ, ਤੁਹਾਨੂੰ ਵੀ ਪਤਾ ਹੀ ਹੈਗਾ।
ਚਲੋ ਤਾਂ ਠੀਕ ਆ ਪੁੱਤ, ਸਭ ਠੀਕ ਹੋ ਜੂ। ਤੂੰ ਰੋਟੀ ਤਾਂ ਖਾ ਲਿਆ ਕਰਨਾ।
ਕਦੋਂ ਠੀਕ ਹੋ ਜੂ ਬਾਪੂ? ਇੰਨਾ ਕੁਛ ਤਾਂ ਹੋ ਗਿਆ, ਮੈਨੂੰ ਤਾਂ ਨਹੀਂ ਲੱਗਦਾ ਕੁਛ ਠੀਕ ਹੋਊਗਾ।
ਨਹੀਂ ਨਹੀਂ, ਹੋ ਜੂ ਸਭ ਕੁਛ। ਤੂੰ ਚੁੱਪ ਚੁੱਪ ਕਿਉਂ ਰਹਿੰਦੀ ਹੈ, ਚੁੱਪ ਚੁੱਪੀਤੇ ਜੀ?
ਬਾਪੂ ਕੀ ਦੱਸਾਂ ਤੈਨੂੰ, ਇੰਨਾ ਕੁਛ ਤਾਂ ਹੋ ਗਿਆ, ਪਹਿਲਾਂ ਤਾਨੀਆਂ ਨਾਲ, ਫਿਰ ਤੇਰੇ ਨਾਲ। ਬਾਪੂ, ਰੱਬ ਤਾਂ ਆਪਣੇ ਹੱਥ ਧੋ ਕੇ ਮਗਰ ਹੀ ਪੈ ਗਿਆ।
ਤੂੰ ਸਕੂਲ 'ਚ ਤਾਂ ਪੜ੍ਹਦੀ ਆ ਨਾ ਪੁੱਤ, ਠੀਕ ਠਾਕ ਆ?
ਬਾਪੂ ਕਿੱਥੇ, ਮੇਰਾ ਸਾਰਾ ਧਿਆਨ ਤਾਂ ਘਰੇ ਹੁੰਦਾ ਗਾ।
ਸਕੂਲ 'ਚ ਜੀ ਤੇਰਾ ਲੱਗਦਾ ਨਹੀਂ ਪੁੱਤ?
ਕਿੱਥੇ ਬਾਪੂ, ਮੇਰੇ ਨਾਲ ਦੀਆਂ ਕੁੜੀਆਂ ਹੱਸਦੀਆਂ ਖੇਡਦੀਆਂ ਰਹਿੰਦੀਆਂ, ਮੈਂ ਚੁੱਪ ਕਰਕੇ ਬੈਠੀ ਰਹਿੰਦੀ ਹਾਂ।
ਪਰ ਤੂੰ ਵੀ ਗੱਲਾਂ ਬਾਤਾਂ ਕਰਿਆ ਕਰਨਾ ਪੁੱਤ, ਐਂ ਕਿਵੇਂ ਟਾਈਮ ਪਾਸ ਹੋਊ ਆਪਣਾ?
ਕਿੱਥੋਂ ਬਾਪੂ, ਮੈਨੂੰ ਕਿੱਥੋਂ ਹਾਸਾ ਆਉਂਦਾ, ਮੇਰੇ ਤਾਂ ਪੜ੍ਹਾਈ 'ਚ ਵੀ ਨਹੀਂ ਜੀਅ ਲੱਗਦਾ।
ਕੋਈ ਨਹੀਂ ਪੁੱਤ, ਇਹ ਉੱਚੇ ਨੀਵੇਂ ਟਾਈਮ ਦਾ ਆਉਂਦੇ ਹੀ ਰਹਿੰਦੇ ਆ, ਸਭ ਕੁਝ ਠੀਕ ਹੋ ਜੂ। ਤੂੰ ਆਪਦਾ ਪੜ੍ਹਾਈ 'ਚ ਵਧੀਆ ਜੀ ਲਾ, ਠੀਕ ਹੈ ਨਾ?
ਠੀਕ ਆ ਬਾਪੂ।
ਅਹ ਨੇਹਾ ਜੀ ਆਈ ਨਹੀਂ, ਮਤਲਬ ਟਾਈਮ।
ਉਹ ਆ ਗਈ ਬਾਪੂ ਦੀਦੀ।
ਕੀ ਹੋਇਆ ਪੁੱਤ? ਕੋਈ ਗੱਲ ਤਾਂ ਦੱਸ, ਕੀ ਹੋ ਗਈ ਗੱਲ?
ਦੀਦੀ ਕੀ ਹੋ ਗਿਆ?
ਕੀ ਗੱਲ ਹੋ ਗਈ ਆ? ਮੈਨੂੰ ਦੱਸ, ਕੀ ਗੱਲ ਹੋ ਗਈ?
ਬਾਪੂ, ਮੰਗਾ ਵੀਰਾ ਆਪਾਂ ਨੂੰ ਛੱਡ ਕੇ ਚਲਾ ਗਿਆ।
ਮੰਗਾ? ਇਹੋ ਜਿਹੀ ਕੀ ਗੱਲ ਹੋ ਗਈ?
ਬਾਪੂ, ਵੀਰੇ ਨੇ ਆਤਮ ਹੱਤਿਆ ਕਰ ਲਈ।
ਉਹਨੇ ਚੰਦਰੇ ਨੇ ਕਿਉਂ ਇਹ ਕਦਮ ਕਿਉਂ ਚੁੱਕਿਆ?
ਬਾਪੂ, ਮੈਂ ਤਾਂ ਮੰਗੇ ਨੂੰ ਨਾ ਗਲਤੀ ਸਮਝਦੀ ਰਹੀ ਵੀ ਜਿਹੜਾ ਕੁਝ ਵੀ ਆਪਣੇ ਘਰੇ ਹੋ ਰਿਹਾ ਇਹ ਸਾਰਾ ਕੁਝ ਮੰਗਾ ਕਰਦਾ, ਪਰ ਨਹੀਂ ਬਾਪੂ, ਮੰਗੇ ਨੇ ਕੁਝ ਨਹੀਂ ਕੀਤਾ।
ਹਾਂ, ਓਏ ਮੇਰਾ ਰੱਬਾ,
ਦੀ ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ, ਵੀਰੇ ਦੀ ਕੋਈ ਗਲਤੀ ਨਹੀਂ ਹੈਗੀ, ਤੁਸੀਂ ਵੀਰੇ ਨੂੰ ਉਹੀ ਮਾੜਾ ਸਮਝੀ ਗਏ। ਵੀਰਾ ਰੱਖੜੀ ਵੀ ਬਣਾਉਣ ਆਇਆ ਸੀ, ਤੁਸੀਂ ਰੱਖੜੀ ਵੀ ਨਹੀਂ ਬਣਾਈ।
ਪ੍ਰੀਤ, ਮੈਨੂੰ ਕੀ ਪਤਾ ਸੀ ਵੀ ਮੰਗਾ ਦੀ ਜਗ੍ਹਾ ਤੇ ਜਮਾਂ ਸਹੀ ਆ, ਮੈਂ ਤਾਂ ਵਿਚਾਰੇ ਨੂੰ ਹੀ ਗਲਤ ਸਮਝਦੀ ਰਹੀ। ਪ੍ਰੀਤ, ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਸੱਚੀ।
ਦੀ ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਸੀ ਬਈ ਬਹੁਤ ਚੰਗਾ, ਉਹਨੇ ਕਦੇ ਆਪਣਾ ਮਾੜਾ ਨਹੀਂ ਸੋਚਿਆ।
ਆਏ ਮੇਰੇ ਰੱਬਾ, ਉਹ ਨਿੱਕੇ ਹੁੰਦੇ ਨੂੰ ਮੈਂ ਉਹਦੇ ਹੱਥਾਂ 'ਚ ਖੜਾਇਆ ਸੀਗਾ, ਆਹ ਕੀ ਕਰਤਾ?
ਬਾਪੂ, ਇਹ ਸਾਰੀ ਗਲਤੀ ਮੇਰੀ ਆ। ਤੁਸੀਂ ਤਾਂ ਮੈਨੂੰ ਕਹਿੰਦੇ ਹੁੰਦੇ ਸੀ ਵੀ ਨਹੀਂ, ਮੰਗਾ ਇਹ ਸਭ ਨਹੀਂ ਕਰ ਸਕਦਾ, ਪਰ ਦੇਖ ਮੇਰੇ ਦਿਮਾਗ ਤੇ ਕਿਹੋ ਜਿਹੀ ਇੱਟ ਵੱਜੀ ਸੀ, ਮੈਂ ਮੰਗੇ ਨੂੰ ਗਲਤ ਸਮਝਦੀ ਰਹੀ। ਮੇਰੇ ਮੇਰੀ ਗਲਤੀ ਹੈ ਬਾਪੂ ਇਹ।
ਆ ਪੱਟੇ ਗਏ ਹੁਣ ਤਾਂ।
ਵਿਚਾਰਾ ਮੇਰੇ ਪਿੱਛੇ ਨਾ ਰੱਖੜੀ ਲੈ ਲੈ ਕੇ ਫਿਰਦਾ ਰਿਹਾ ਵੀ ਮੈਂ ਰੱਖੜੀ ਬਣਾ- ਬਣਾਉਣੀ ਆ, ਰੱਖੜੀ ਬਣਾਉਣੀ ਆ, ਪਰ ਬਾਪੂ ਮੈਂ ਦੇਖ ਮੇਰੀ ਬਦਕਿਸਮਤੀ, ਮੈਂ ਰੱਖੜੀ ਵੀ ਨਹੀਂ ਬੰਨੀ ਆਪਦੇ ਭਾਈ ਦੇ।
ਚੱਲ ਕੋਈ ਚੁੱਪ ਕਰ, ਚੁੱਪ ਚੁੱਪ ਕਰ।
ਬਾਪੂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਮੈਂ ਤਾਂ ਇਹ ਵਹਿਮ ਚ ਸੀਗੀ ਵੀ ਇਹ ਜਿੰਨਾ ਕੁਝ ਵੀ ਹੋ ਰਿਹਾ ਹੈਗਾ ਮੰਗੇ ਨੇ ਕੀਤਾ, ਪਰ ਬਾਪੂ ਮੈਨੂੰ ਜੋਰੇ ਚਾਚੇ ਨੇ ਦੱਸਿਆ ਕਿ ਇਹ ਸਭ ਮੰਗੇ ਨੇ ਨਹੀਂ ਕੀਤਾ। ਫਿਰ ਬਾਪੂ ਹੋਰ ਕਿਹਨੇ ਕਰਤਾ? ਤਾਨੀਆ ਨਾਲ ਵੀ ਹੋਇਆ ਇੰਨਾ ਗਲਤ, ਤੇ ਬਾਪੂ ਤੇਰੇ ਵੀ ਸੱਟਾਂ ਮਾਰ ਗਿਆ ਕੋਈ। ਬਾਪੂ, ਮੈਨੂੰ ਤਾਂ ਡਰ ਲੱਗਦਾ ਹੈ, ਇੰਨਾ ਕੁਝ ਹੋ ਗਿਆ, ਕਿਤੇ ਹੋਰ ਨਾ ਅੱਗੇ ਕੁਝ ਗਲਤ ਹੋ ਜਾਏ। ਬਾਪੂ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਬਾਪੂ, ਨਿੱਕੀ ਉਮਰੇ ਮੇਰੇ ਤੇ ਇੰਨੀਆਂ ਜ਼ਿੰਮੇਵਾਰੀਆਂ ਪੈ ਗਈਆਂ, ਮੇਰੇ ਤੋਂ ਹੋਰ ਨਹੀਂ ਹੁੰਦਾ।
ਬਸ ਚੁੱਪ ਕਰ ਹੁਣ ਤੂੰ ਇੱਥੋਂ ਬਸ ਬਸ ਚੱਲਿਆ ਨਹੀਂ ਜਾਂਦਾ ਹੁਣ ਤਾਂ, ਬਸ ਦੁੱਖ ਬਹੁਤ ਅੱਗੇ ਬਹੁਤ ਬਥੇਰੇ ਆ ਗਏ।
ਦੀ ਚੁੱਪ ਕਰ ਜਾਓ।
ਆ ਯਾਰ।
ਬਾਪੂ, ਜੇ ਮਾਂ ਨਾ ਨਾ ਛੱਡ ਕੇ ਜਾਂਦੀ, ਨਾ ਆਪਾਂ ਨੂੰ ਪਿੰਡ ਛੱਡਣਾ ਪੈਂਦਾ ਤੇ ਨਾ ਹੀ ਤਾਨੀਆਂ ਨਾਲ ਇਹ ਸਭ ਹੁੰਦਾ। ਮੈਂ ਮੇਰੀ ਮਾਂ ਬਾਗੀ ਬਾਪੂ, ਤਾਂ ਇਹ ਸਭ ਹੋ ਰਿਹਾ ਹੈਗਾ।
ਆਏ ਆਏ ਓਏ ਮੇਰਾ ਰੱਬਾ, ਆਹ ਦਿਨ ਵੀ ਦਿਖਾਉਣੇ ਸੀਗੇ ਸਾਨੂੰ।
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਨਿੱਕੀ ਉਮਰੇ ਸਾਨੂੰ ਇੰਨੇ ਦੁੱਖ ਦੇਖਣੇ ਪੈਣਗੇ, ਕਦੇ ਤਾਂ ਕੋਈ ਸੁੱਖ ਦਾ ਦਿਨ ਆਊਗਾ, ਪਰ ਨਹੀਂ ਬਾਪੂ, ਰੱਬ ਨੇ ਨਾ ਕਿਸਮਤ ਬਾਹਲੀ ਮਾੜੀ ਲਿਖੀ ਹੈ ਸੱਚੀ। ਮੈਨੂੰ ਨਹੀਂ ਲੱਗਦਾ ਹੁਣ ਆਪਣੇ ਚੰਗੇ ਦਿਨ ਆਉਣਗੇ ਬਾਪੂ, ਸੱਚੀ ਕਿਸਮਤ ਬਾਹਲੀ ਮਾੜੀ ਆ।
ਆਏ ਹਾਏ ਰੱਬਾ, ਸਾਡੇ ਨਾਲ ਹੀ ਐ ਰੱਬਾ ਕੀ ਕੀਤਾ, ਇਹ ਵੀ ਇੱਕੋ ਉਹ ਵੀ।
ਬਾਪੂ, ਆਪਾਂ ਨੂੰ ਨਾ ਪਤਾ ਲੱਗ ਵੀ ਜਾਂਦਾ, ਪਰ ਇਹ ਸਾਰੀ ਗਲਤੀ ਮੇਰੀ ਆ। ਜਿਹੜਾ ਵੀ ਮੇਰੇ ਕੋਲ ਕੋਈ ਕਹਿੰਦਾ ਸੀ ਨਾ, ਮੰਗੇ ਦੀ ਗੱਲ ਕਰਦਾ ਸੀ, ਮੈਂ ਉਹਨੂੰ ਹੀ ਕਹਿ ਦਿੰਦੀ ਸੀ ਮੇਰੇ ਕੋਲੇ ਮੰਗੇ ਦੀ ਗੱਲ ਨਾ ਕਰੋ, ਮੇਰਾ ਉਹ ਕੋਈ ਭਾਈ ਭੂਈ ਨਹੀਂ ਹੈਗਾ। ਬਾਪੂ, ਮੈਂ ਤਾਂ ਆਪਦੇ ਭਾਈ ਦਾ ਨਾ ਜਾਂਦੇ ਹੋਏ ਦਾ ਮੂੰਹ ਵੀ ਨਹੀਂ ਵੇਖ ਸਕੀ, ਮੈਨੂੰ ਮੂੰਹ ਵੇਖਣਾ ਵੀ ਨਸੀਬ ਨਹੀਂ ਹੋਇਆ।
ਦੀਦੀ ਚੁੱਪ।
ਚੱਲ ਪੁੱਤ, ਹੁਣ ਤੂੰ ਚੁੱਪ ਕਰ, ਹੁਣ ਚੁੱਪ ਕਰ ਜਾ। ਰੋਣ ਨਾਲ ਕੁਝ ਨਹੀਂ ਬਣਦਾ, ਆਪਣੇ ਕਹੇ ਕਿਹੜਾ ਹੁਣ ਵਾਪਸ ਆ ਜਾਊਗਾ।